ਬੁਟੀਕ ਤੇ ਚੱਲੇ ਅੱਜ ਆਪਣੀ ਤੇ।
ਕਰਵਾ ਚੌਥ ਕਰਕੇ ਉੱਥੇ ਆਫਰਸ ਲੱਗੀਆਂ ਹੋਈਆਂ ਨੇ ਤੇ ਐਗਜ਼ੀਬਿਸ਼ਨ ਲੱਗੀ ਹੋਈ ਆ।
ਆਫਰ ਚੱਲ ਰਹੇ ਆ ਇਹ, ਜੇ ਤੁਸੀਂ ਦੋ ਲਓਗੇ ਤਾਂ ਇੱਕ ਤੁਹਾਨੂੰ ਸ਼ਰਟ ਫ੍ਰੀ ਹੈਗਾ ਇਹਦੇ ਵਿੱਚ।
ਵਾਹ ਜੀ ਵਾਹ। ਹਾਂ ਬੁਟੀਕ ਵਾਲਿਓ, ਮੀਂਹ ਤੁਸੀਂ ਬਾਹਲਾ ਪਵਾਈ ਫਿਰਦੇ ਹੋ। ਯਾ ਜੇਸੀਬੀ ਲਾਈ ਵੀ ਆ।
ਆ ਦੇਖੋ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ।
ਸਾਡਾ ਤਾਂ ਐਗਜੀਬਿਸ਼ਨ ਸੀਗਾ ਅੱਜ। ਤੁਹਾਨੂੰ ਜਿਹੜਾ ਪੀਸ ਜਿਵੇਂ ਤੁਹਾਡੀ ਡਿਮਾਂਡ ਆ ਉਵੇਂ ਵੀ ਆਪਾਂ ਤਿਆਰ
ਕਿਹੜਾ ਫੈਬਰਿਕ?
ਹਾਂਜੀ, ਇਹ ਜਿੱਦਾਂ ਪਿਓਰ ਕ੍ਰਸ਼।
ਕਰ ਦਾਂਗੇ। ਡਿਸਕਾਊਂਟ ਕੀ ਚੱਲ ਰਿਹਾ?
ਡਿਸਕਾਊਂਟ ਸਾਡਾ ਪੱਚੀ ਪਰਸੈਂਟ ਹੈਗਾ ਤਿੰਨ ਡੇਜ਼ ਦੇ ਲਈ ਕਰਵਾ ਟੈਲ।
ਓਕੇ, ਦਸ ਤਰੀਕ ਤੱਕ। ਬਾ ਮਾੜਾ ਜਿਹਾ ਹੋਰ ਜ਼ੋਰ ਲਾ ਫੇਰ ਆਊਗੀ। ਇੱਕ ਦੋ ਪੰਪਾਂ ਦੀ ਗੱਲ ਹੋਰ ਆ।
ਡੇਲੀ ਵੇਅਰ ਯੂਜ਼ ਕਰਨੇ ਹੈਗੇ ਆ ਲੇਡੀਜ਼ ਨੇ, ਇਹ ਉਦਾਂ ਦੇ ਪੀਸਸ ਹੈਗੇ ਆ। ਇਹ ਇਹ ਅਸੀਂ ਆਨੰਦ ਕਾਰਜ ਲਈ ਕਰ ਰਹੇ ਆ। ਕਿਸੇ ਨੂੰ ਵੀ ਆਨੰਦ ਕਾਰਜ ਲਈ ਪਿਓਰ ਦੇ ਉੱਪਰ ਹੈਗਾ ਆ, ਸਾਰਾ ਹੈਂਡ ਵਰਕ ਹੈਗਾ ਆ। ਬੁਕਿੰਗਾਂ ਹੁਣ ਚੱਲ ਰਹੀਆਂ ਨੇ। ਕਿਸੇ ਨੂੰ ਵੀ ਮੈਰਿਜ ਦੇ ਲਈ ਲਹਿੰਗਾ, ਸੂਟ ਐਂਡ ਕੋਈ ਵੀ ਚੀਜ਼ ਰੈਂਟ ਤੇ ਚਾਹੀਦੀ ਹੈਗੀ ਆ, ਉਹ ਕਰ ਸਕਦੇ ਆ।
ਅਸ਼ ਹੈਪੀ। ਹਾਂਜੀ, ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਾਰੇ ਜਾਣੇ ਦਾ ਸਵਾਗਤ ਆ। ਜਿਨ੍ਹਾਂ ਨੇ ਸਾਡਾ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਤੇ ਜਿਹੜੀ ਕਮੈਂਟਾਂ ਦੇ ਨਾਲ ਹਾਈਪ ਦੀ ਆਪਸ਼ਨ ਆਉਂਦੀ ਹੁੰਦੀ ਆ, ਉਹ ਹਾਈਪ ਜ਼ਰੂਰ ਦੇ ਦਿਆ ਕਰੋ ਵੀਡੀਓ ਨੂੰ। ਬਹੁਤ ਬਹੁਤ ਧੰਨਵਾਦ। ਮੌਸਮ
ਮੀਂਹ ਕਿੰਨਾ ਜ਼ਿਆਦਾ ਆ ਨਾ,
ਔਸਮ ਹੋਇਆ ਪਿਆ ਤੇ ਪਰ ਜਿਹੜਾ ਮੌਸਮ ਆ ਹੁਣ ਥੋੜਾ ਜਿਹਾ ਗਲਤ ਟਾਈਮ ਤੇ ਔਸਮ ਹੋਇਆ, ਕਿਉਂਕਿ ਇੱਕ ਤਾਂ ਜਿਹੜੀ ਫਸਲਵਾੜੀ ਆ ਉਹ ਆਈ ਵੀ ਆ, ਨੁਕਸਾਨ ਬਹੁਤ ਕਰਨਾ ਹੈ ਮੀਂਹ ਨੇ।
ਠੰਡ ਹੋ ਜਾਣੀ ਆ ਪਰ ਆ ਮੀਂਹ ਨਾਲ ਹੁਣ ਮੌਸਮ ਦਾ ਬਹੁਤ ਫਰਕ ਆ।
ਹਾਂ, ਠੰਡ ਹੋ ਗਈ ਆ ਤੇ ਮੌਸਮ ਦਾ ਪੂਰਾ ਹੀ ਫਰਕ ਪੈ ਗਿਆ।
ਠੰਡ ਪਊ ਵੀ ਬਹੁਤ।
ਹਾਂ, ਠੰਡ ਲੇਟ ਆਇਆ ਕਿਉਂ, ਪਰ ਠੰਡ ਨਹੀਂ ਲੇਟ, ਤਿਉਹਾਰ ਹੀ ਪਹਿਲਾਂ ਆ ਗਿਆ, ਦੁਸਹਿਰਾ ਵੀ ਪਹਿਲਾਂ ਆ ਗਿਆ, ਦੀਵਾਲੀ ਵੀ ਪਹਿਲਾਂ।
ਹੂੰ ਨਹੀਂ, ਅੱਗੇ ਵੀ ਅਕਤੂਬਰ ਚ, ਨਵੰਬਰ।
ਨਹੀਂ ਨਹੀਂ, ਦੁਸਹਿਰਾ ਪਹਿਲਾਂ ਆਇਆ ਸੀ, ਦੁਸਹਿਰਾ ਤੇ ਦੀਵਾਲੀ ਪਹਿਲਾਂ ਆ ਗਏ ਨਾ, ਕਿਉਂਕਿ ਅੱਗੇ ਥੋੜਾ ਜਿਹਾ ਲੇਟ ਹੁੰਦਾ ਵਾ।
ਹੂੰ
ਇਹ ਐਂ ਆਉਂਦਾ, ਇੱਕ ਸਾਲ ਪਹਿਲਾਂ ਆ ਜਾਂਦਾ ਤਿਉਹਾਰ, ਇੱਕ ਸਾਲ ਲੇਟ ਆਉਂਦੇ ਆ।
ਹੂੰ
ਅੱਜ ਆਪਾਂ ਚੱਲੇ ਆਂ ਲੁਧਿਆਣੇ ਨੂੰ, ਬੁਟੀਕ ਤੇ ਚੱਲੇ ਆਂ ਅੱਜ ਆਪਣੀ ਤੇ।
ਕਰਵਾ ਚੌਥ ਕਰਕੇ ਉੱਥੇ ਆਫਰਸ ਲੱਗੀਆਂ ਹੋਈਆਂ ਨੇ ਤੇ ਐਗਜ਼ੀਬਿਸ਼ਨ ਲੱਗੀ ਹੋਈ ਆ। ਤੁਸੀਂ ਵੀ ਸਾਰੇ ਜਾਣੇ ਅੱਜ, ਨਾਲੇ ਤੁਹਾਨੂੰ ਆਫਰ ਮਿਲੂਗਾ ਉੱਥੇ।
ਹੂੰ, ਸਹੀ ਗੱਲ ਆ।
ਮਹਿੰਦੀ ਦੀਆਂ ਸਟਾਲਾਂ ਵੀ ਲੱਗੀਆਂ ਹੋਈਆਂ, ਬਾਕੀ ਹੋਰ ਜੁਐਲਰੀ ਵਗੈਰਾ ਦੀਆਂ ਵੀ ਲੱਗੀਆਂ ਹੋਈਆਂ।
ਹੂੰ,
ਕੱਲ ਨੂੰ ਮੈਨੂੰ ਲੱਗਦਾ ਕੱਲ ਨੂੰ ਐਗਜ਼ੀਬਿਸ਼ਨ ਆ, ਹਾਂ ਅੱਠ ਤਰੀਕ ਆ, ਹਾਂ ਕੱਲ ਨੂੰ ਐਗਜ਼ੀਬਿਸ਼ਨ ਅੱਠ ਤਰੀਕ ਦੀ, ਅੱਠ ਤੇ ਨੌ ਦੋ ਦਿਨ।
ਕੱਲ ਨੂੰ ਲੱਗਣੀ ਐਗਜ਼ੀਬਿਸ਼ਨ, ਕੱਲ ਨੂੰ। ਹਾਂਜੀ, ਸੋ ਕੱਲ ਨੂੰ ਜਾਣੀ ਕਿ ਅੱਠ ਤੇ ਨੌ ਦੋ ਦਿਨ, ਮੈਨੂੰ ਲੱਗਦਾ ਸ਼ਾਇਦ ਦਸ ਤੱਕ ਵੀ ਹੋ ਸਕਦਾ। ਅੱਠ ਨੌ ਦਸ ਤਿੰਨ ਦਿਨ ਮੰਨ ਕੇ ਚੱਲੋ ਤੁਸੀਂ।
ਨਹੀਂ, ਅੱਠ ਤੇ ਨੌ, ਕਿਉਂਕਿ ਦਸ ਦਾ ਤਾਂ ਕਰਵਾ ਚੌਥ ਆ।
ਓਕੇ, ਦਸ ਨੂੰ ਤਾਂ ਫਿਰ ਚਲੋ ਜਿਹਨੇ ਆਉਣਾ ਦਸ ਨੂੰ ਵੀ ਆ ਹੀ ਜਾਣਾ।
ਹੂੰ
ਤੇ ਤਿੰਨ ਦਿਨ ਜਿਹੜੀ ਐਗਜੀਬਿਸ਼ਨ ਲੱਗਣੀ ਆ, ਤੇ ਬਾਕੀ ਮਹਿੰਦੀਆਂ ਮੂੰਦੀਆਂ ਦੀਆਂ ਸਟਾਲਾਂ ਹੁਣ ਜਾ ਕੇ ਦੇਖਦੇ ਆ ਵੀ ਕਿਵੇਂ ਕੀ ਆਫਰ ਊਫਰ ਲਾਏ ਵੇ ਆ ਭੈਣੇ ਉਹਨਾਂ ਨੇ, ਫਿਰ ਦਿਖਾਉਂਦੇ ਆ ਤੁਹਾਨੂੰ ਸਾਰਿਆਂ ਨੂੰ ਤੇ ਕਿਹੜੇ ਕਿਹੜੇ ਆਫਰ ਆ ਕਰਵਾ ਚੌਥ ਦੇ ਵਰਤ ਤੇ।
ਹੂੰ ਚਲੋ ਪਹੁੰਚ ਗਏ ਲੁਧਿਆਣੇ।
ਆ ਜਾਓ, ਲੁਧਿਆਣੇ ਵੜ ਗਏ ਆ।
ਕਿੰਨਾ ਇੱਧਰ ਜ਼ਿਆਦਾ ਬੱਦਲ ਆ ਹਨਾ ਆਪਣੇ
ਹਾਂ, ਬੱਦਲ ਵੀ ਜ਼ਿਆਦਾ ਇੱਧਰ ਨੂੰ, ਮੀਂਹ ਵੀ ਵੱਧ ਆ। ਬਾਕੀ ਲੁਧਿਆਣੇ ਤਾਂ ਮੀਂਹ ਪਈ ਜ਼ਿਆਦਾ।
ਉਹ ਤਾਂ ਪੈਂਦਾ ਹੀ ਰਹਿੰਦਾ, ਸਹੀ ਗੱਲ ਆ।
ਲੁਧਿਆਣੇ ਦਾ ਹਫ਼ਤੇ 'ਚ ਇੱਕ ਅੱਧਾ ਦਿਨ ਮੀਂਹ ਪੈ ਹੀ ਜਾਂਦਾ ਵਾ, ਧੂੰਆਂ ਤਾਂ ਵੱਧ ਆ, ਤਾਂ ਕਰਕੇ ਮੀਂਹ ਪੈ ਜਾਂਦਾ।
ਹੂੰ, ਸਹੀ ਗੱਲ ਆ। ਚਲੋ।
ਸੋ ਆ ਜਾਓ ਫਿਰ ਮਿਲਦੇ ਆ ਬੁਟੀਕ ਤੇ ਜਾ ਕੇ ਤੇ ਦਿਖਾਉਂਦੇ ਆ ਤੁਹਾਨੂੰ ਘੈਂਟ ਘੈਂਟ ਸੂਟ, ਘੈਂਟ ਘੈਂਟ ਆਫਰਾਂ। ਲੋਕੇਸ਼ਨ ਦੀ ਬਹੁਤ ਪ੍ਰੋਬਲਮ ਆਉਂਦੀ ਆ ਵੀ ਲੋਕੇਸ਼ਨ ਨਹੀਂ ਸਾਨੂੰ ਪਤਾ ਆ। ਜਦੋਂ ਪੱਖੋਵਾਲ ਰੋਡ ਤੋਂ ਆਪਾਂ ਫਿਰੋਜ਼ਪੁਰ ਰੋਡ ਤੇ ਚੜ੍ਹਨਾ, ਕੀਜ਼ ਹੋਟਲ ਆਉਂਦਾ, ਇਹ ਤੋਂ ਆਪਾਂ ਜਾਣਾ ਰਾਈਟ ਸਾਈਡ ਹੋ ਜਾਣਾ ਤੇ ਜਿਹੜਾ ਕੱਟ ਆਊਗਾ, ਤੇ ਜਦੋਂ ਕੱਟ ਆਊਗਾ ਫਿਰ ਮੂਹਰੇ ਹੀ ਲਿਖਿਆ ਆ ਜਾਂਦਾ ਸ਼ਹੀਦ ਭਗਤ ਸਿੰਘ ਨਗਰ। ਸ਼ਹੀਦ ਭਗਤ ਸਿੰਘ ਨਗਰ ਜਦੋਂ ਆਪਾਂ ਵੜਨਾ, ਇਹ ਜਿਹੜੀ ਰੋਡ ਆ,
ਸਿੱਧੀ ਜਾਣੀ।
ਆ ਦੇਖੋ ਸ਼ਹੀਦ ਭਗਤ ਸਿੰਘ ਨਗਰ, ਇਹ ਸਿੱਧੀ ਰੋਡ ਆਪਣੀ ਜਾਣੀ ਆ ਬੁਟੀਕ ਤੇ ਨੂੰ, ਕਿਸੇ ਪਾਸੇ ਮੁੜਨਾ ਨਹੀਂ, ਕਰਨਾ ਨਹੀਂ। ਗਾਂਹ ਜਾ ਕੇ ਫੇਰ ਇੱਕ ਚਰਸਤਾ ਆਉਣਾ, ਕਿਸੇ ਪਾਸੇ ਨਹੀਂ ਮੁੜਨਾ, ਤੁਸੀਂ ਸਿੱਧੇ ਹੀ ਜਾਈ ਜਾਣਾ ਜਾਈ ਜਾਣਾ। ਆਹ ਕੱਟ ਤੋਂ ਮੰਨ ਕੇ ਚੱਲੋ ਵੀ ਦੋ ਕੁ ਮਿੰਟ ਦੀ ਡਰਾਈਵ ਆ ਜਿਹੜੀ ਆਪਣੀ ਬੁਟੀਕ ਨੂੰ ਜਾਂਦੀ ਆ। ਆਹ ਦੇਖੋ ਇੱਕ ਤਾਂ ਆਹ ਚਰਸਤਾ ਆ ਗਿਆ, ਇੱਥੋਂ ਕਿਸੇ ਪਾਸੇ ਨਹੀਂ ਮੁੜਨਾ, ਨਾ ਸੱਜੇ ਨਾ ਖੱਬੇ, ਕਿਸੇ ਪਾਸੇ ਨਹੀਂ ਮੁੜਨਾ ਆਹ ਚਰਸਤੇ ਤੋਂ ਵੀ। ਇੱਥੋਂ ਵੀ ਸਿੱਧੇ ਹੀ ਸਿੱਧੇ ਹੀ ਜਾਣਾ।
ਸਿਟੀ ਸੈਂਟਰ ਆ ਗਿਆ ਆਹ।
ਆਹ ਆ ਗਿਆ ਸਿਟੀ ਸੈਂਟਰ, ਇਹ ਚੱਲਿਆ ਨਹੀਂ ਗਾ ਕਿਸੇ ਕਾਰਨਾਂ ਕਰਕੇ ਬੰਦ ਆ। ਆ ਆ ਆ ਜਾਣਾ ਆਪਣਾ ਰਾਹ ਬੁਟੀਕ ਨੂੰ, ਬਸ ਇੱਕ ਮਿੰਟ 'ਚ ਆਪਣੀ ਬੁਟੀਕ ਆ ਜਾਣੀ ਹੈਗਾ। ਇਹ ਆਓ ਆ ਗਈ ਆਪਣੀ ਬੁਟੀਕ, ਬਹੁਤ ਸੌਖਾ ਰਾਹ ਵਾ। ਆ ਦੇ ਪਾਣੀ ਖੜਾ ਵੀ ਅੱਜ ਤਾਂ ਮੀਂਹ ਕਰਕੇ, ਮੀਂਹ ਕਰਕੇ ਪਾਣੀ ਬਹੁਤ ਖੜਾ।
ਪਾਣੀ ਕਿੰਨਾ ਖੜਾ। ਮੀਂਹ ਇੱਥੇ ਵੀ ਬਹੁਤ ਪਿਆ ਹੋਣਾ।
ਆ ਆ ਗਈ ਬੁਟੀਕ ਤੇ ਆਪਾਂ ਹੁਣ ਅੰਦਰ ਜਾ ਕੇ ਦਿਖਾਉਂਦੇ ਆ ਤੁਹਾਨੂੰ ਮਾਹੌਲ। ਹੈਂ ਬੁਟੀਕ ਆ ਗਈ ਆਪਣੀ। ਫੜ। ਹਾਂ ਬੁਟੀਕ ਵਾਲਿਓ, ਮੀਂਹ ਤੁਸੀਂ ਬਾਹਲਾ ਪਵਾਈ ਫਿਰਦੇ ਹੋ। ਹੋਰ ਠੀਕ ਆ ਮਾਣੇ?
ਠੀਕ ਹੈ।
ਉਹ ਬੱਲੇ ਰਾਜੂ ਜੀ। ਹੋਰ ਫਿਰ ਰਾਜੂ ਕਿਵੇਂ ਆ ਬਾਈ? ਠੀਕ ਠਾਕ? ਪਾਣੀ ਵੀ ਬਾਹਲਾ ਖੜਾਈ ਫਿਰਦੇ ਹੋ ਤੁਸੀਂ ਤਾਂ ਬਾਹਰ ਅੱਜ। ਹਾਂ ਉਹ ਵਾਹ ਜੀ ਵਾਹ, ਚੱਕ ਤੇ ਫਟੇ।
ਬਹੁਤ ਹੋ ਹੋ। हाँ जी, अभी पूछ रहे हैं अभी हम आपको।
ਸਤਿ ਸ਼੍ਰੀ ਅਕਾਲ ਭੈਣੇ।
ਮੈਨੂੰ ਚੱਪਲ ਦਿਓ।
ਅਮਨ ਬੋਲ ਰਹੀ ਹੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਅਹ ਅਸੀਂ ਰੋਇਲ ਮਹਾਰਾਣੀ ਬੁਟੀਕ ਤੋਂ ਬੋਲ ਰਹੇ ਹਾਂ ਲੁਧਿਆਣੇ ਤੋਂ, ਐਂਡ ਸਾਡੀ ਫਸਟ ਬ੍ਰਾਂਚ ਸਾਡੀ ਲੰਡਨ ਵਿੱਚ ਹੈਗੀ ਆ। ਸੈਕਿੰਡ ਬ੍ਰਾਂਡ ਅਸੀਂ ਇੰਡੀਆ ਵਿੱਚ ਲਾਂਚ ਕੀਤਾ ਹੈਗਾ ਰੋਇਲ ਮਹਾਰਾਣੀ ਬੁਟੀਕ। ਅਸੀਂ ਇੱਥੇ ਹਰ ਤਰ੍ਹਾਂ ਦਾ ਕਸਟਮਾਈਜ਼ ਪੀਸ ਕਰਦੇ ਹੈਗੇ ਆ। ਕਿੱਦਾਂ ਇੱਧਰ ਸਾਡਾ ਫੈਬਰਿਕ ਹੈਗਾ ਆ ਐਂਡ ਇੱਧਰ ਸਾਡੇ ਕੋਲ ਸਾਰੇ ਰੈਡੀ ਕੀਤੇ ਹੋਏ, ਅਸੀਂ ਇਹਨਾਂ ਤੋਂ ਤੁਹਾਡਾ ਆਰਡਰ ਪਾਸ ਕਰ ਸਕਦੇ ਹਾਂ ਜੀ। ਤੇ ਕੱਲ ਨੂੰ ਸਾਡੀ ਐਗਜੀਬਿਸ਼ਨਸ ਹੈਗੀ ਆ, ਲੱਗੀ ਤਾਂ ਐਕਚੁਅਲੀ ਅੱਜ ਤੋਂ ਹੈਗੀ ਆ ਆਪਣੀ, because weather ਖਰਾਬ ਹੋਣ ਕਾਰਨ ਅਸੀਂ ਸੌਰੀ ਫੀਲ ਕਰਦੇ ਆ, ਪਰ ਆ ਸਕਦੇ ਆ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰਨ ਲਈ ਵੀ।
ਹੂੰ
ਸਾਡੇ ਸਟੋਰ ਦਾ ਐਡਰੈਸ ਹੈਗਾ ਜੀ ਗਿਆਰਾਂ ਨੰਬਰ ਐਸਸੀਓ, ਸਿਟੀ ਸੈਂਟਰ ਦੇ ਬਿਲਕੁਲ ਸਾਹਮਣੇ ਹੈਗੀ ਆ। ਸਾਰੇ ਜਾਣੇ ਨਾ ਕਸਟਮਰ ਮੇਰੇ ਕੰਫਿਊਜ਼ ਹੋ ਜਾਂਦੇ ਆ, ਉਹ ਰਾਣਾ ਰਾਣਾ ਹਸਪੀਟਲ ਦੇ ਕੋਲ ਜਾ ਕੇ ਲੈ ਆਂਦੀ ਆ ਲੋਕੇਸ਼ਨ, because Rana ਤੋਂ ਸਿੱਧੀ ਰੋਡ ਆ ਕੇ ਤੁਸੀਂ ਰਾਈਟ ਟਰਨ ਹੋ ਜਾਣਾ ਜੀ, ਸਿਟੀ ਸੈਂਟਰ ਵਾਲੀ ਰੋਡ ਪੈ ਜਾਣਾ।
ਹਾਂ, ਉੱਥੋਂ ਆ ਉੱਥੇ ਲੋਕੇਸ਼ਨ ਨੈਟ ਤੇ ਉਹ ਦੱਸਦਾ ਨਾ। ਹੂੰ ਜਿਹੜਾ ਆਪਾਂ ਤੁਹਾਨੂੰ
ਉਹਦੇ ਨੀਅਰਲੀ ਕੀਜ਼ ਹੋਟਲ ਦੇ ਬਿਲਕੁਲ ਨੇੜੇ ਹੈਗਾ ਸਾਡਾ ਜਿਹੜਾ ਸਟੋਰ ਹੈਗਾ ਆ ਹਨਾ।
ਕੀਜ ਹੋਟਲ ਤੋਂ ਜਿਹੜਾ ਕੱਟ ਆ, ਉਹ ਤੋਂ ਰਾਈਟ ਮੁੜ ਜਾਣਾ,
ਹਾਂਜੀ,
ਆਪਾਂ ਕੱਲ ਦੇ ਬਲੌਗ 'ਚ ਪਾਵਾਂਗੇ, ਉਹ ਸਾਰੇ
ਉਹ ਸਾਰੀ ਆਪਾਂ
ਆਪਾਂ
ਬਣਾ ਲਿਆ।
ਲੋਕੇਸ਼ਨ
ਤੁਹਾਨੂੰ ਸਾਰੀ ਲੋਕੇਸ਼ਨਸ ਵੀ ਉਹਦੇ ਉੱਤੇ ਤੁਹਾਨੂੰ ਸਕੈਨਰ ਭੇਜਾਂਗੇ, ਤੁਸੀਂ ਕਰ ਸਕਦੇ ਹੋ ਉਹਦੇ ਤੇ।
ਹੂੰ
ਸਾਡੇ ਕੋਲ ਕੱਲ ਨੂੰ ਐਗਜੀਬਿਸ਼ਨ ਹੈਗੀ ਆ ਜੀ, ਜਿੱਦਾਂ ਹੈਂਡਵਰਕ ਸੂਟ ਦੀ ਹੈਗੀ ਆ, ਇਹਦੇ ਵਿੱਚ ਤੁਸੀਂ ਕੁਝ ਵੀ ਕਸਟਮਾਈਜ਼ ਕਰਾ ਸਕਦੇ ਆ, ਜਿੱਦਾਂ ਇਹ ਸਲਵਾਰ, ਦੁਪੱਟਾ, ਕਮੀਜ਼ ਐਂਡ ਸ਼ਰਾਰਾ, ਲਹਿੰਗਾ, ਜੋ ਵੀ ਤੁਸੀਂ ਚਾਹੋਗੇ ਉਹ ਬਣ ਜਾਏਗਾ। ਐਂਡ ਇਹਦੇ ਵਿੱਚ ਸਾਡੇ ਕੋਲ ਬਹੁਤ ਨਾਈਸ ਨਾਈਸ ਕਲਰਸ ਹੈਗੇ ਆ। ਤੁਹਾਨੂੰ ਫਾਸਟ
ਜਿਹੜੇ ਮਰਜੀ ਜਿਹੜੇ ਮਰਜੀ ਫੈਬਰਿਕ ਤੇ ਬਣਵਾ ਸਕਦੇ ਆ ਨਾ।
ਹਾਂਜੀ, ਫੈਬਰਿਕ ਸਾਡੇ ਕੋਲੋਂ ਹੈਗਾ ਆ ਐਂਡ ਅਸੀਂ ਸਟਿਚਿੰਗ ਦਾ ਵੀ ਕਰਦੇ ਆ।
ਹੂੰ
ਜਿਹਨੂੰ ਸਟਿਚਿੰਗ ਦੀ ਨੀਡ ਹੈਗੀ ਆ, ਉਹ ਸਟਿਚਿੰਗ ਦੇ ਲਈ ਵੀ ਸਾਡੇ ਕੋਲ ਦੇ ਕੇ ਜਾ ਸਕਦੇ ਆ। ਸਾਡੀ ਫਾਸਟ ਸਰਵਿਸ ਹੈਗੀ ਆ, ਰਾਈਟ?
ਤਾਂ ਮੰਨ ਮੰਨ ਕੇ ਚੱਲੋ ਵੀ ਤੁਹਾਨੂੰ ਜਿਹੜਾ ਪੀਸ ਜਿਵੇਂ ਤੁਹਾਡੀ ਡਿਮਾਂਡ ਆ, ਉਵੇਂ ਵੀ ਆਪਾਂ ਤਿਆਰ
ਕਿਹੜਾ ਫੈਬਰਿਕ
ਹਾਂਜੀ, ਇਹ ਜਿੱਦਾਂ ਪਿਓਰ ਕ੍ਰਸ਼ ਟਿਸ਼ੂ ਤੇ ਹੈਗਾ, because ਸਾਡੇ ਕੋਲ ਜ਼ਿਆਦਾ ਪਿਓਰ ਦੇ ਮੇਰੇ ਕੋਲੋਂ ਵੈਰਾਈਟੀ ਹੈਗੀ ਆ, because ਸਾਰੇ ਪਿਓਰ ਦਾ ਟੇਸਟ ਮੰਗਦੇ ਆ ਮੇਰੇ
ਕਰ ਦਾਂਗੇ।
ਤੁਸੀਂ ਆਹ ਕਿਹੜੇ ਫੈਬਰਿਕ ਤੇ ਰੈਡੀ ਕੀਤਾ ਕਰਵਾ ਚੌਥ ਵਾਲੇ ਸਾਰੇ ਸੂਟ?
ਕੋਲੋਂ, ਹਨਾ। ਇਹ ਸਾਰੇ ਕਰਵਾ ਚੌਥ ਦੇ ਹੋਏ ਹੈਗੇ ਆ ਜੀ। ਇਹ ਸਾਡੇ ਕੋਲੋਂ ਪਿਓਰ ਸਿਲਕ ਦੇ ਵਿੱਚ ਹੈਗਾ ਜੀ।
ਹੂੰ
ਪਿਓਰ ਸਿਲਕ
ਹਾਂਜੀ,
ਤੇ ਇਹਦੇ ਤੇ ਉਹ ਕਿੰਨੇ ਡਿਸਕਾਊਂਟ ਕੀ ਚੱਲ ਰਿਹਾ?
ਡਿਸਕਾਊਂਟ ਸਾਡਾ ਪੱਚੀ ਪਰਸੈਂਟ ਹੈਗਾ ਤਿੰਨ ਡੇਜ਼ ਦੇ ਲਈ, ਕਰਵਾ ਟਿਲ ਕਰਵਾ ਚੌਥ।
ਓਕੇ, ਦਸ ਤਰੀਕ ਤੱਕ ਤੱਕ।
ਹਾਂਜੀ, ਇਹ ਵੀ ਪੀਸਿਸ ਬਹੁਤ ਸੋਹਣਾ ਹੈਗਾ ਆ। ਇਹਦਾ ਸਲਵਾਰ ਹੈਗਾ ਆ। ਕਿਸੇ ਵੀ ਕਲਰ ਕੰਟਰਾਸਟ ਤੁਸੀਂ ਬਣਾ ਸਕਦੇ ਆ। ਫੈਬਰਿਕ ਸਾਡੇ ਕੋਲ ਆਲ ਅਵੇਲੇਬਲ ਹੈਗੇ ਆ ਜੀ, silk, raw silk and shimmer, everything ਸਾਡੇ ਕੋਲ ਪਿਓਰ ਦੇ ਵਿੱਚ ਹੈਗਾ ਜੀ।
ਪੂਰੇ ਸਾਰੇ fabrics
ਜੋ ਵੀ ਤੁਸੀਂ ਚਾਹੋ ਉਹ ਅਸੀਂ ਕਰ ਸਕਦੇ ਹਾਂ।
ਅੱਛਾ, ਆਹ ਫੈਬਰਿਕ ਆਪਣੀ ਆ।
ਹਾਂਜੀ
ਇਹ ਸਾਡੀ ਜਿਹੜੀ ਫੈਬਰਿਕ ਆ, ਇਹ ਅਸੀਂ ਸੇਲ ਨਹੀਂ ਕਰਦੇ, ਇਹ ਤੁਹਾਡੀ ਡਿਮਾਂਡ ਦੇ ਅਨੁਸਾਰ ਬਣਾਉਨੇ ਆ ਵੀ ਜਿਹੜਾ ਤੁਹਾਨੂੰ ਚਾਹੀਦਾ ਹਨਾ।
ਕਸਟਮਾਈਜ਼ ਹੁੰਦਾ। ਹੂੰ
ਹਾਂਜੀ, ਇਹ ਸਾਡੇ ਕੋਲ ਆਏ ਹੈਗੇ ਆ, ਜਿਵੇਂ ਡੇਲੀ ਵੇਅਰ ਯੂਜ਼ ਕਰਨੇ ਹੈਗੇ ਆ ਲੇਡੀਜ਼ ਨੇ, ਇਹ ਉਦਾਂ ਦੇ ਪੀਸਸ ਹੈਗੇ ਆ। ਇਹਨਾਂ ਵਿੱਚ ਵੀ ਅਸੀਂ ਹੈਂਡ ਵਰਕਸ ਕਰਦੇ ਹੈਗੇ ਆ। ਇਹ ਵੀ ਤੁਹਾਨੂੰ ਅਸੀਂ ਦਿਖਾ ਦਿੰਦੇ ਆ।
ਹੂੰ
ਇਹਦੇ ਵਿੱਚ ਵੀ ਬੇਟਾ ਉਹ ਹੈਂਡ ਵਰਕ ਵਾਲਾ ਪੀਸ ਦਿਓ, ਇਹਦਾ ਕਿੱਥੇ ਹੈਗਾ?
ਆਹ ਪੀਸ ਕਿਹੜੇ ਫੈਬਰਿਕ ਤੇ ਆ ਭੈਣੇ?
ਇਹ ਵੀ ਪਿਓਰ ਸਿਲਕ ਤੇ ਹੀ ਹੈਗਾ ਜੀ।
ਪਿਓਰ, ਜਿਹੜੇ ਮਰਜ਼ੀ ਕਲਰ ਚ ਕਸਟਮਾਈਜ਼ ਕਰਾ ਲਓ।
ਐਂਡ ਇਹਦਾ ਦੁਪੱਟਾ ਹੈਗਾ ਔਰਗੈਂਜਾ ਦੇ ਉੱਪਰ, ਉਹ ਕਸਟਮਰ ਦੀ ਚੋਇਸ ਹੈਗੀ ਆ। ਐਂਡ ਇਹਦਾ ਸਲਵਾਰ ਹੈਗਾ।
ਹੂੰ ਜੇ ਤੁਸੀਂ ਅੱਜ ਆਰਡਰ ਕਰੋਗੇ, ਤੁਹਾਨੂੰ ਪਰਸੋਂ ਤੱਕ ਮਿਲ ਜੂ, ਕਿਉਂਕਿ ਕਰਵਾ ਚੌਥ ਤਾਂ ਦਸ ਦਾ ਵਾ, ਪਰਸੋਂ ਤੱਕ ਤੁਹਾਨੂੰ ਮਿਲ ਜੂ।
ਜਿਹੜਾ ਵੀਹ ਪਰਸੈਂਟ ਵਾਲਾ ਚੱਲ ਰਿਹਾ, ਉਹ ਦਸ ਤਰੀਕ ਤੱਕ ਆ।
ਓਕੇ ਭੈਣੇ,
ਹਾਂਜੀ, ਕਿਦਨ ਤੱਕ ਕਰਵਾ ਚੌਥ ਹੈਗਾ ਆ।
ਓਕੇ,
ਐਂਡ ਬਾਕੀ ਸਾਡੇ ਕੋਲ ਕੋਟ ਸੈਟ, ਇਹ ਸਾਰੇ ਸਾਡੇ ਕੋਲ ਫੁਲਕਾਰੀ ਵਗੈਰਾ ਦੇ ਪੀਸਿਸ ਵੀ ਹੈਗੇ ਆ। ਸਾਡੀ ਆਪਣੀ ਕਸਟਮਾਈਜ਼ ਹੈਗੀ ਆ। ਇਹ ਦਾ ਸਲਵਾਰ, ਇਹਦਾ ਦੁਪੱਟਾ ਵੀ ਬਹੁਤ ਸੋਹਣਾ ਕੀਤਾ ਹੋਇਆ ਆ ਉਹ ਵੀ।
ਇਹਦਾ ਇਹ ਵੀ ਹੈਗਾ ਆ, ਇਹ ਫੁੱਲ
ਆ ਵੀ ਬਹੁਤ ਸੋਹਣੀ ਆ ਫੁਲਕਾਰੀ ਵਾਲਾ ਸੂਟ ਹੈ ਨਾ।
ਹੂੰ
ਇਹ ਫੁੱਲ ਹੈਵੀ ਫੁਲਕਾਰੀ ਹੈਗਾ ਆ, ਜਿੱਦਾਂ ਤੁਹਾਨੂੰ ਟ੍ਰੈਡੀਸ਼ਨਲ ਟੱਚ ਦੇ ਵਿੱਚ ਚਾਹੀਦਾ ਹੈਗਾ। ਸਾਡੇ ਕੋਲ ਜ਼ਿਆਦਾ ਜਿੱਦਾਂ ਟ੍ਰੈਡੀਸ਼ਨਲ ਟੱਚਿੰਗ ਦੇ ਵਿੱਚ ਹੀ ਹੈਗਾ ਆ ਸਾਰਾ ਸਟੱਫ ਵਗੈਰਾ ਵੀ, ਐਂਡ ਜਿਹੜੀ ਸਾਡੀ ਕਸਟਮਾਈਜ਼ ਆ, ਉਹ ਸਾਡੀ ਆਪਣੀ ਹੈਗੀ ਆ।
ਹੂੰ ਨਹੀਂ, ਆਹ ਤਾਂ ਬਹੁਤ ਸੋਹਣਾ।
ਹੂੰ ਇਹਦਾ ਉਹ ਲਹਿੰਗਾ ਦਿਖਾਇਓ, ਦੁਪੱਟਾ, ਦੁਪੱਟੇ ਦਾ।
ਹਾਂਜੀ, ਇਹ ਇਹਦਾ ਸਲਵਾਰ।
ਹਾਂ ਹਾਂ ਸਲਵਾਰ ਆ।
ਅਸੀਂ ਸੌਰੀ ਫੀਲ ਕਰਦੇ ਹਾਂ, ਸਾਡੇ ਕੋਲ ਬਹੁਤ ਲਿਮਟਿਡ ਜਿਹਾ ਟਾਈਮ ਹੁੰਦਾ ਆ, ਕਸਟਮਰਾਂ ਦਾ ਸੀਜ਼ਨ ਕਰਕੇ ਅਸੀਂ ਬਿਜ਼ੀ ਆ ਜ਼ਿਆਦਾ, ਹਨਾ।
ਹੂੰ
ਬਾਕੀ ਅਸੀਂ ਇੱਕ ਅਪਾਇੰਟਮੈਂਟ ਵੀ ਬੁੱਕ ਕਰਦੇ ਹਾਂ, ਜਿਹਨੇ ਅਪਾਇੰਟਮੈਂਟ ਬੁੱਕ ਕਰਕੇ ਆਣਾ ਹੈਗਾ ਕਿਸੇ ਵੀ ਆ ਸਕਦੇ ਆ, nine zero seven five nine double zero double zero five, Aman by Aman Mann ਜਾਂ ਰਾਇਲ ਮਹਾਰਾਣੀ ਬੁਟੀਕ ਲੁਧਿਆਣਾ, ਹਨਾ।
ਨੰਬਰ ਕੀ ਹੈ? ਉਹ ਤੇ ਤੁਸੀਂ WhatsApp ਤੇ ਕਰ ਸਕਦੇ ਹੋ, ਜਿਹੜੀ ਵੀ ਤੁਹਾਨੂੰ ਚੀਜ਼ ਚਾਹੀਦੀ ਹੈ ਭੇਜ ਸਕਦੇ ਹੋ।
ਇਹ ਜਿੱਦਾਂ ਸਾਰਾ ਕਿਸੇ ਨੂੰ ਵੈਡਿੰਗ ਲਈ ਚਾਹੀਦਾ ਹੈਗਾ, ਸਾਰਾ ਪਿਓਰ ਦੇ ਉੱਪਰ ਹੈਗਾ ਆ।
ਹੂੰ ਕਿਉਂਕਿ ਕਈ ਵਾਰੀ ਕਾਲ ਅਟੈਂਡ ਨਹੀਂ ਹੁੰਦੀ, ਬੰਦਾ ਬਿਜ਼ੀ ਹੁੰਦਾ ਵਾ, ਤੁਸੀਂ WhatsApp ਤੇ ਮੈਸੇਜ ਕਰ
WhatsApp ਤੇ ਮੈਸੇਜ ਡ੍ਰੌਪ ਕਰ।
ਹਾਂਜੀ, ਇਹ ਜਿਹੜਾ ਮੈਂ ਤੁਹਾਨੂੰ ਪੀਸਸ ਦਿਖਾਏ ਸੀਗੇ, ਜਿੱਦਾਂ ਇਹ ਵਾਲੇ ਹੋ ਗਏ, ਇਹਦੀ ਪਿਓਰ ਦੀ ਬਾਟਮ ਹੈਗੀ ਆ ਐਂਡ ਇਹ ਪਿਓਰ ਟਸਰ ਸਿਲਕ ਦੇ ਵਿੱਚ ਹੈਗਾ ਆ।
ਸਕਦੇ ਹੋ। ਹੂੰ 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 ਓਕੇ।
ਠੀਕ ਹੈ ਜੀ, ਇਹਦਾ ਪਿਓਰ ਦਾ ਬਾਟਮ ਤੁਹਾਨੂੰ ਦਵਾਂਗੇ ਅਸੀਂ ਨਾਲ, ਐਂਡ ਦੁਪੱਟਾ ਤੇ ਸ਼ਰਟ ਹੈਗਾ। ਇਹਦੇ ਉੱਤੇ ਅਸੀਂ ਦੁਪੱਟੇ ਦੇ ਉੱਪਰ ਕੀਤਾ ਹੋਇਆ ਹੈਗਾ ਵਰਕ, ਹਾਈਲਾਈਟ ਕੀਤਾ ਇਹਨਾਂ ਪੀਸਾਂ ਨੂੰ। ਇਹ ਕਸਟਮਰ ਦੀ ਡਿਮਾਂਡ ਹੈਗੀ ਹੈ, ਜੋ ਉਹ ਚਾਹੁੰਦੇ ਆ ਅਸੀਂ ਰੈਡੀ ਕਰਕੇ ਦਵਾਂਗੇ। ਇਹ ਪਿਓਰ ਟਸਰ ਦੇ ਉੱਪਰ ਹੈਗਾ ਜੀ, ਪਿਓਰ ਟਸਰ ਸਿਲਕ ਦੇ ਉੱਪਰ।
ਹੂੰ
ਇਹ ਅਸੀਂ ਇਹਦਾ ਕਮੀਜ਼ ਰੈਡੀ ਕੀਤਾ ਹੈਗਾ।
ਹੂੰ ਆ ਵੀ ਸੋਹਣਾ ਸੂਟ।
ਇਹ ਵੀ ਸਾਰਾ ਪਿਓਰ ਦੇ ਉੱਪਰ ਹੀ, ਟਸਰ ਦੇ ਉੱਪਰ ਹੀ ਹੈਗਾ ਆ। ਇਹਦਾ ਤੁਸੀਂ ਨੈਕ ਵਗੈਰਾ ਵੀ ਕਰਾ ਸਕਦੇ ਆ, ਘੇਰਾ ਵੀ ਕਰਾ ਸਕਦੇ ਆ, ਉਹ ਕਸਟਮਰ ਦੀ ਡਿਮਾਂਡ ਆ ਵੀ ਕਸਟਮਰ ਕੀ ਚਾਹੁੰਦਾ ਆ, ਹਨਾ।
ਹੂੰ
ਇਹ ਸਾਡੇ ਕੋਲ ਕੋਟ ਸੈਟਸ ਹੈਗੇ ਆ, ਇਹ ਸਾਰੇ ਕੱਲ ਨੂੰ ਅਸੀਂ ਅੱਜ ਮੀਨਸ ਅੱਜ ਤੋਂ ਹੀ ਸਾਡੇ ਸਟਾਰਟਿੰਗ ਆ।
ਐਗਜੀਬਿਸ਼ਨ ਮੀਨਜ਼ ਐਗਜੀਬਿਸ਼ਨ ਤਾਂ ਅੱਜ ਵੀ ਲੱਗੀ ਵੀ ਆ, ਥੋੜਾ ਜਿਹਾ ਮੌਸਮ ਖਰਾਬ ਹੋ ਗਿਆ ਸੀ। ਅੱਜ ਤੁਹਾਨੂੰ ਦਿਖਾ ਦਿੰਨੇ ਆ। ਸਾਡਾ ਪੂਰਾ ਤਿਆਰੀ ਸੀਗੀ ਇੱਥੇ ਐਗਜੀਬਿਸ਼ਨ ਲੱਗਣਾ ਵਾ, ਜਾਣੀ ਕਿ ਉੱਦਾਂ ਤਾਂ ਮਗਰ ਥੋੜੀ ਥਾਂ ਹੈਗੀ ਆ, ਪਰ ਮੀਂਹ ਨੇ ਥੋੜਾ ਜਿਹਾ ਕੰਮ ਖਰਾਬ ਕਰਤਾ।
ਇਹ ਸਾਡੇ ਕੋਲ ਰੋ ਸਿਲਕ ਦੇ ਵਿੱਚ ਹੈਗਾ, ਗਾਵਾਡੀਨ ਪਿਓਰ ਸਿਲਕ ਤੇ ਬਣਿਆ ਹੋਇਆ ਹੈਗਾ। ਇਹਨੂੰ ਤੁਸੀਂ ਕਸਟਮਾਈਜ਼ ਕਰਾ ਸਕਦੇ ਆ ਲਹਿੰਗੇ ਦੇ ਨਾਲ ਵੀ, ਡਿਵਾਈਡਰ ਦੇ ਨਾਲ ਵੀ, ਸਲਵਾਰ ਦੇ ਨਾਲ ਵੀ। ਵੈਸੇ ਅਸੀਂ ਇਹਦੀ ਸਲਵਾਰ ਕੀਤੀ ਹੋਈ ਹੈਗੀ ਆ, ਰਾਈਟ।
ਹੂੰ
ਕਿਸੇ ਵੀ ਕਸਟਮਰ ਨੂੰ ਕਿਸੇ ਵੀ ਕਲਰ ਦੇ ਉੱਪਰ ਅਵੇਲੇਬਿਲਟੀ ਹੈਗੀ ਆ ਸਾਡੇ ਕੋਲ। ਇਹ ਅਸੀਂ ਆਨੰਦ ਕਾਰਜ ਲਈ ਕਰ ਰਹੇ ਆ, ਕਿਸੇ ਨੂੰ ਵੀ ਆਨੰਦ ਕਾਰਜ ਲਈ ਪਿਓਰ ਦੇ ਉੱਪਰ ਹੈਗਾ ਆ, ਸਾਰਾ ਹੈਂਡ ਵਰਕ ਹੈਗਾ ਆ।
ਹੂੰ
ਇਹ ਸਾਡੀ ਆਪਣੀ ਕਰਾਫਟ ਹੈਗੀ ਆ ਆਲ ਟੂਗੇਦਰ ਸਟੋਰ ਦੀ ਸਾਰੇ ਦੀ।
ਹੂੰ ਸਹੀ
ਐਂਡ ਉੱਪਰ ਸਾਡਾ ਜੈਂਟਸ ਦਾ ਖੁੱਲਿਆ ਹੀ ਹੋਇਆ ਆ, ਆਰਡਰਸ ਸਾਡੇ ਲੈ ਰਹੇ ਆ ਅਸੀਂ, ਬੁਕਿੰਗਾਂ ਫੈਬ ਵਾਲੀਆਂ ਸਾਡੇ ਕੋਲ ਸਾਰੀਆਂ ਬੁਕਿੰਗਾਂ ਹੁਣ ਚੱਲ ਰਹੀਆਂ ਨੇ।
ਕਿਆ। ਹੂੰ
ਕਿਸੇ ਨੂੰ ਵੀ ਮੈਰਿਜ ਦੇ ਲਈ ਲਹਿੰਗਾ, ਸੂਟ ਐਂਡ ਕੋਈ ਵੀ ਚੀਜ਼ ਰੈਂਟ ਤੇ ਚਾਹੀਦੀ ਹੈਗੀ ਆ, ਉਹ ਕਰ ਸਕਦੇ ਆ। ਜਿੱਦਾਂ ਹੁਣ ਅਸੀਂ ਇਹ ਵਾਲਾ ਪੀਸ ਐਗਜ਼ੀਬਿਸ਼ਨ ਵਿੱਚ ਲੱਗ ਰਿਹਾ ਸਾਡੇ, ਇਹ ਹੈਗਾ ਆ ਸਕਰਟ, ਇਹ ਇਹਦੇ ਉੱਪਰ ਦੀ ਹੈਗੀ ਆ, ਹਨਾ, ਇਹਦਾ ਦੁਪੱਟਾ ਹੈਗਾ।
ਓਕੇ। ਹੂੰ
ਐਂਡ ਇਹ ਸਾਡੀ ਜੁਐਲਰੀ ਹੈਗੀ ਆ, ਤੁਸੀਂ ਕੋਈ ਵੀ ਕਲਰ ਵਿੱਚ ਅਸੀਂ ਮੈਚ ਕਰਕੇ ਦੇ ਸਕਦੇ ਹਾਂ। ਸਾਡੇ ਕੋਲ ਬਹੁਤ ਜ਼ਿਆਦਾ ਸਟਾਕ ਹੈਗਾ। ਹੁਣ ਸਾਡੇ ਕੋਲ ਟਾਈਮ ਲਿਮਟਿਡ ਹੈਗਾ, ਹੈਨਾ।
ਆ ਜੁਐਲਰੀ
ਇੱਕ ਇਹ ਸਾਡੇ ਕੋਲ ਜਿਊਲਰੀ ਹੈਗੀ ਹੈ, ਸਾਡੀ ਆਪਣੀ ਕਸਟਮਾਈਜ਼ ਕੀਤੀ ਹੋਈ ਹੈਗੀ ਆ। ਹਰ ਤਰ੍ਹਾਂ ਦੀ ਤੁਹਾਨੂੰ ਸਾਡੇ ਕੋਲੋਂ ਜਿਊਲਰੀ ਮਿਲੂਗੀ। ਜੇ ਕੋਈ ਕਸਟਮਾਈਜ਼ ਕਰਾਉਣਾ ਚਾਹੁੰਦਾ ਭੈਣਾਂ, ਉਹ ਵੀ ਕਰਵਾ ਸਕਦੀਆਂ ਨੇ। ਤਾਂ ਸਾਡੇ ਕੋਲ ਜਾਗੋ ਵੀ ਹੈਗੀ ਆ, ਪੰਜਾਬੀ ਜੁੱਤੀਆਂ ਵੀ ਤੁਸੀਂ ਕਸਟਮਾਈਜ਼ ਕਰਾ ਸਕਦੇ ਆ ਕਿਸੇ ਵੀ ਕਲਰ ਦੇ ਵਿੱਚ।
ਹੂੰ
ਐਂਡ ਇਹਦੇ ਨਾਲ ਅਸੀਂ ਆਪਸ਼ਨਸ ਰੱਖੀ ਹੈਗੀ ਆ ਜਿੱਦਾਂ ਬੈਗ ਦੀ, ਹਨਾ, ਤੁਸੀਂ ਬੈਗ ਵੀ ਆਪਣਾ ਕਸਟਮਾਈਜ਼ ਕਰਾ ਸਕਦੇ ਆ, ਆਪਣਾ ਨੇਮ ਦੇ ਲਈ ਵੀ ਦੇ ਸਕਦੇ ਆ।
ਹੂੰ
ਐਂਡ ਨੇਮ ਵੀ ਹੋ ਜਾਏਗਾ, ਹਸਬੈਂਡ ਵਾਈਫ ਦਾ ਵੀ ਹੋ ਜਾਏਗਾ, ਸਰਦਾਰ ਨਹੀਂ, ਜੋ ਤੁਹਾਨੂੰ ਚਾਹੀਦਾ ਉਹ ਸਾਨੂੰ ਤੁਸੀਂ ਦੱਸ ਕੇ ਆਰਡਰ ਦੇ ਵਿੱਚ ਕਰ ਸਕਦੇ ਆ, ਰਾਈਟ।
ਇਹਨਾਂ ਤੇ ਕੀ ਡਿਸਕਾਊਂਟ ਡਿਸਕਾਊਂਟ ਚੱਲ ਰਿਹਾ ਵਾ?
ਸਾਡੇ ਕੋਲ ਆਲ ਸਟੋਰ ਦੇ ਵਿੱਚ ਜੀ ਪੱਚੀ ਪਰਸੈਂਟ ਡਿਸਕਾਊਂਟ ਚੱਲ ਰਿਹਾ ਜੀ, ਉਹ ਕਰਵਾ ਚੌਥ ਕਰਕੇ, ਹਨਾ, because ਇੱਕ ਸਾਡਾ ਐਗਜੀਬਿਸ਼ਨ ਹੈਗਾ ਆ।
ਓਕੇ। ਹੂੰ
ਇਹ ਇਹ ਈਅਰਰਿੰਗਸ ਹੈਗੇ ਆ ਸਾਡੀਆਂ ਆਪਣੀਆਂ ਬਾਲੀ ਵਿਦ ਚਮੂਲੀ, ਇਹ ਆਪ ਅਸੀਂ ਕਸਟਮਾਈਜ਼ ਕੀਤੀਆਂ ਹੋਈਆਂ ਆ। ਇਹਦੇ ਵਿੱਚ ਕਲਰ ਸਾਰੇ ਮਿਲ ਜਾਣਗੇ, ਜੋ ਜੋ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਆ। ਸਾਡੇ ਕੋਲ ਜਿੱਦਾਂ ਵੈਡਿੰਗ ਦੇ ਲਈ ਚਾਹੀਦੇ ਹੁੰਦੇ ਆ, ਪੂਰੀ ਫੈਮਿਲੀ ਦੇ ਅਸੀਂ ਬਣਾ ਸਕਦੇ ਆ ਤੁਹਾਡੇ ਲਈ।
ਅੱਗੋਂ ਵਾਸਤੇ ਸਾਰੇ ਹੀ।
ਕਿਸੇ ਨੂੰ ਭਾਂਜਾ, ਭਾਂਜੀ,
ਵੀ ਵਧੀਆ ਸੀ।
ਹੂੰ
ਭੈਣ, ਭਰਾ, ਸਿਸਟਰ ਤੋਂ ਹੋਲ ਫੈਮਿਲੀ। ਹੁਣ ਆ ਗਿਆ ਜੀ ਕਰਵਾ ਚੌਥ ਦਾ। ਕਰਵਾ ਚੌਥ ਲਈ ਸਾਡੇ ਕੋਲੋਂ ਥਾਲੀਆਂ ਆਈਆਂ ਹੋਈਆਂ, ਅਸੀਂ ਆਪਣੀ ਕਸਟਮਾਈਜ਼ ਕੀਤੀ ਹੋਈ ਹੈਗੀ ਆ ਥਾਲੀਆਂ ਸਾਰੀਆਂ। ਇਹ ਪਿੱਤਲ ਦੇ ਉੱਤੇ ਹੈਗੀ ਆ ਜੀ, ਪਿਓਰ ਪਿੱਤਲ ਤੇ। ਇਹ ਤੁਸੀਂ ਸਾਨੂੰ ਡੀਐਮ ਕਰ ਸਕਦੇ ਆ।
ਹੂੰ
ਬੀਬੀਆਂ ਨੂੰ ਇਹਦੀ ਤਾਂ ਬਹੁਤ ਜ਼ਰੂਰਤ ਹੈਗੀ ਆ ਕੱਲ ਨੂੰ, ਜਲਦੀ ਜਲਦੀ ਹਰੀ ਅਪ ਫਟਾਫਟ ਬੁੱਕ ਕਰ ਲਓ। ਸਾਡੇ ਕੋਲ ਜਿਸ ਤਰ੍ਹਾਂ ਕੋਈ ਅਸੈਸਰੀਜ਼ ਦੇ ਲਈ ਚਾਹੀਦੀ ਹੈਗੀ ਆ, ਬਾਕੀ ਅਸੀਂ ਤੁਹਾਨੂੰ ਤੁਹਾਡਾ ਖਾਣੇ ਨੂੰ ਦਿਲ ਕਰਿਆ ਨਾ, ਪਰ ਬੈਠੇ ਸਾਰੇ ਜਾਣੇ ਦੂਰ ਆ ਤੁਸੀਂ।
ਹੂੰ
ਇਹ ਚੀਜ਼ਾਂ ਲਈ ਵੀ ਸਾਡੇ ਕੋਲ ਇਹ ਡੱਬੇ ਅਵੇਲੇਬਲ ਹੈਗੇ ਆ। ਇਹ ਸਾਡੀ ਆਪਣੀ ਕਸਟਮਾਈਜ਼ ਹੈਗੀ ਆ, ਜੇ ਕਿਸੇ ਨੂੰ ਚਾਹੀਦੇ ਆ ਬੁੱਕ ਕਰ ਸਕਦੇ ਆ। ਇਹ ਐਗਜੀਬਿਸ਼ਨ ਦੇ ਵਿੱਚ ਲੱਗ ਰਿਹਾ ਹੈਗਾ ਸਾਰਾ ਸਟਾਕ। ਇਹ ਸਾਡੇ ਕੋਲ ਜਿਊਲਰੀ ਹੈਗੀ ਆ, ਹੋਰ ਵੀ ਜਿਊਲਰੀਜ਼ ਹੈਗੀ ਆ, ਇਹ ਬ੍ਰਾਈਡਲ ਦੀ ਹੈਗੀ ਆ, ਇਹ ਨਾਨ ਬ੍ਰਾਈਡਲਸ ਹੈਗੀ ਆ, ਜਿੱਦਾਂ ਅੰਗੇਜਮੈਂਟ ਦੇ ਲਈ ਕਾਫੀ ਚੀਜ਼ਾਂ ਹੈਗੀਆਂ ਜਿਹੜੀਆਂ ਹਜੇ ਥੋੜੀਆਂ ਜਿਹੀਆਂ ਹਾਈਡ ਨੇ, ਅਸੀਂ ਸ਼ੋਅ ਕਰਨਾ ਚਾਹੁੰਦੇ ਹਾਂ because ਰੱਬ ਨੇ ਵੈਦਰ ਹੁਣ ਥੋੜਾ ਜਿਹਾ ਠੀਕ ਕਰ ਦਿੱਤਾ ਹੈਗਾ, ਆਊਟਡੋਰ ਜਾ ਕੇ ਅਸੀਂ ਦੇਖ ਸਕਦੇ ਹਾਂ।
ਹੂੰ
ਐਦਾਂ ਇਹ ਵਾਲਾ ਪਿਓਰ ਤੇ ਹੈਗਾ ਸੂਟ।
ਆ ਜਵਾਕਾਂ ਜੂਕਾਂ ਲਈ ਵੀ ਇਹ ਸਾਰਾ ਕੁਝ।
ਹਾਂਜੀ, ਬੱਚਿਆਂ ਦਾ ਵੀ ਅਸੀਂ ਕਸਟਮਾਈਜ਼ ਕਰਦੇ ਹਾਂ। ਸਟਿਚਿੰਗ ਸਾਡੀ ਫ੍ਰੀ ਹੈਗੀ ਆ ਸਿਰਫ ਦੀਵਾਲੀ ਤੱਕ। ਬੀਬੀਓ ਆਜੋ ਜਲਦੀ ਜਲਦੀ, ਜਿਨ੍ਹਾਂ ਨੇ ਬੁੱਕ ਕਰਨੇ ਹੈਗੇ ਜਲਦੀ ਜਲਦੀ ਬੁੱਕ ਕਰ ਲਿਆ ਕਰੋ। ਸਕਿਨ ਦੇ ਵਿੱਚ ਵੀ ਹੈਗਾ, ਹਰ ਕਲਰ ਕਸਟਮਾਈਜ਼ ਹੋ ਸਕਦਾ ਆ। ਐਂਡ ਸਾਡੇ ਕੋਲ ਕੋਟ, ਜੋਧਪੁਰੀ ਸੂਟ, ਸਾਰਾ ਕੁਝ, ਜਿੱਦਾਂ ਜੈਂਟਸ ਦਾ ਕੋਈ ਵੀ ਮਟੀਰੀਅਲ ਹੈਗਾ, ਸਾਡਾ ਉੱਪਰ ਸਟੂਡੀਓ ਬਣ ਰਿਹਾ ਹੈਗਾ, ਬਸ ਜਸਟ ਓਪਨਿੰਗ ਹੈਗੀ ਉਹਦੀ ਨੈਕਸਟ ਵੀਕ ਦੇ ਵਿੱਚ। ਬੱਚਿਆਂ ਦੇ ਕੁੜਤੇ ਪਜਾਮੇ ਐਂਡ ਬਾਕੀ ਤੁਸੀਂ ਮੇਰਾ ਵੀਡੀਓ ਦੇ ਉੱਪਰ ਪੇਜ ਦੇ ਉੱਪਰ ਪਾਇਆ ਹੋਇਆ, ਛੋਟੀ ਬੇਬੀ ਦਾ ਅਸੀਂ ਸੂਟ ਪਾਇਆ ਸੀਗਾ ਪਰਸੋਂ, ਬਹੁਤ ਗੁੱਡ ਰਿਸਪੌਂਸ ਆਇਆ, ਉਹਦੇ ਵੀ ਕਾਫੀ ਆਰਡਰਸ ਆ ਰਹੇ ਆ। ਇਹ ਵਾਲਾ ਸਾਡਾ ਗੋਟਾ ਪੱਤੀ ਦੇ ਉੱਪਰ ਪੀਸ ਹੋਇਆ ਹੋਇਆ ਜੀ। ਇਹ ਵਾਲੇ ਹੈਗੇ ਆ ਜੀ, ਬਹੁਤ ਬੈਸਟ ਗੁੱਡ ਡੀਲ ਤੁਸੀਂ ਲੈ ਸਕਦੇ ਆ, ਆਫਰ ਚੱਲ ਰਹੇ ਆ। ਇਹ ਜੇ ਤੁਸੀਂ ਦੋ ਲਓਗੇ ਤਾਂ ਇੱਕ ਤੁਹਾਨੂੰ ਸ਼ਰਟ ਫ੍ਰੀ ਹੈਗਾ ਇਹਦੇ ਵਿੱਚ।
ਵਾਹ ਜੀ ਵਾਹ, ਆਫਰ ਕਾਇਮ ਆ, ਦੋ ਨਾ ਇੱਕ ਫ੍ਰੀ।
ਇਹਦੇ ਵਿੱਚ ਤੁਸੀਂ ਟੂ ਕੋਟ ਸੈੱਟ ਕਰੋਗੇ, ਸ਼ਰਟ ਤੁਸੀਂ ਕਿਸੇ ਵੀ ਕਲਰ ਦੀ ਲੈ ਸਕਦੇ ਆ।
ਅੱਛਾ, ਦੋ ਨਾ ਇੱਕ ਫ੍ਰੀ।
ਹਾਂਜੀ, ਸ਼ਰਟ ਫ੍ਰੀ ਹੈ ਜੀ, ਕੋਟ ਸੈੱਟ ਨਹੀਂ ਫ੍ਰੀ ਹੈ। ਕੋਲ ਐਗਜੀਬਿਸ਼ਨ ਤੇ ਡੀਲ ਲੱਗੀ ਹੋਈ ਹੈ ਜੀ ਸਮਰ ਦੀ। ਸਾਡੇ ਕੋਲ ਇਹ ਵਾਲੀ ਥਾਲੀ ਹੈਗੀ ਆ, ਇਹ ਦੇਖ ਸਕਦੇ ਆ। ਬੋਇਜ਼ ਦੇ ਸੇਰੇ ਵਗੈਰਾ ਹੋ ਗਏ, ਕਲੰਗੀ ਹੋ ਗਈ, ਬੋਏ ਦਾ ਸਾਰਾ ਅਸੈਸਰੀ ਸਾਡੇ ਕੋਲ ਅਵੇਲੇਬਲ ਹੈਗੀ ਆ, ਪਰ ਔਨ ਆਰਡਰ ਤੇ ਕਰਦੇ ਆ, ਤੁਹਾਨੂੰ ਪਹਿਲਾਂ ਆਰਡਰ ਬੁੱਕ ਕਰਨਾ ਪੈਣਾ।
ਹੂੰ
ਐਂਡ ਗਰਲ ਦਾ ਵੀ ਜਿੱਦਾਂ ਚੂੜਾ ਹੋ ਗਿਆ ਹਨਾ, ਬਾਕੀ ਸਾਰੀ ਲਹਿੰਗੇ ਦੀ ਅਸੈਸਰੀਜ਼ ਹੋ ਗਈ, ਐਵਰੀਥਿੰਗ। ਇਹ ਆਇਆ ਹੈਗਾ ਜੀ ਗੈਵਾਰਡੀਨ ਪਿਓਰ ਸਿਲਕ ਦੇ ਉੱਪਰ ਹੈਗਾ। ਇਹਦੀ ਇਹ ਡਾਟ ਵਾਲੀ ਸਲਵਾਰ ਹੈਗੀ ਆ। ਇਹਦੇ ਵਿੱਚ ਸਾਡੇ ਕੋਲ ਬਾਰਾਂ ਤੋਂ ਤੇਰਾਂ ਕਲਰਸ ਹੈਗੇ ਆ। ਇਹ ਤੁਸੀਂ ਹੈਂਡ ਵਰਕ ਕਰਾ ਸਕਦੇ ਆ। ਇੱਕ ਸਾਡੇ ਕੋਲ ਇਹਦੇ ਵਿੱਚ ਨਿੱਕੀ ਬੂਟੀ ਵਿੱਚ ਵੀ ਹੈਗਾ। ਇਹ ਸਾਰੇ ਪਿਓਰ ਦੇ ਪੀਸਿਸ ਹੈਗੇ ਆ। ਇਹ ਤੁਸੀਂ ਦੇਖ ਕੇ ਸਕਰੀਨਸ਼ਾਟ ਲੈ ਸਕਦੇ ਆ ਪਲੀਜ਼। ਵਾਲੇ ਸਾਡੇ ਕੋਲੋਂ ਲਹਿੰਗੇ ਹੈਗੇ ਆ, ਇਹਦੇ ਵਿੱਚ ਸਾਡੇ ਕੋਲੋਂ ਸਟੱਫ ਵੀ ਆ ਰਿਹਾ। ਤੁਸੀਂ ਇਹਨੂੰ ਕਿਸੇ ਚੀਜ਼ 'ਚ ਕਸਟਮਾਈਜ਼ ਕਰਾ ਸਕਦੇ ਆ, ਡਰੈਸ ਦੇ ਵਿੱਚ, ਲਹਿੰਗੇ ਦੇ ਵਿੱਚ ਤੇ ਚੋਲ ਇਹਦੇ ਵਿੱਚ, ਦੂਸਰੇ 'ਚ ਸਲਵਾਰ ਦੇ ਵਿੱਚ ਵੀ ਹਨਾ। ਇਹ ਆਪਾਂ ਰੈਂਟ ਦੇ ਲਈ ਹੈਗੇ ਆ ਇਹ ਪੀਸਿਸ ਆਪਣੇ ਕੋਲ ਸਾਰੇ ਹਜੇ ਹਜੇ ਹਾਂਜੀ, ਡਿਵਾਈਡਰ ਵੀ।
ਡਿਵਾਈਡਰ ਵੀ ਪਿਆ ਇਹਦੇ, ਡਿਵਾਈਡਰ ਵੀ ਪਿਆ ਇਹਦੇ।
ਇਹ ਆਪਾਂ ਹਜੇ ਜਸਟ ਥੋੜੇ ਪੀਸ ਸ਼ੋ ਕੀਤੇ ਹੈਗੇ ਆ because ਸਾਡਾ ਸਟੂਡੀਓ ਬਣ ਰਿਹਾ ਹੈਗਾ ਉੱਪਰ ਐਂਡ ਅਸੀਂ ਉਹਦੇ ਵਿੱਚ ਸਾਰਾ ਤੁਹਾਨੂੰ ਮੌਕਾ ਦਵਾਂਗੇ। ਜਰੂਰ ਵਿਜ਼ਿਟ ਕਰਿਓ ਸਾਡੇ ਸਟੋਰ ਤੇ। ਇਹ ਗੋਟਾ ਪੱਤੀ ਦੇ ਵਿੱਚ ਹੈਗਾ ਜੀ, ਹੈਂਡ ਵਰਕ ਤੇ ਹੈਗਾ, ਪਿਓਰ ਗਲਾਸ ਟਿਸ਼ੂ ਦੇ ਵਿੱਚ। ਇਹ ਵਾਲਾ ਹੈਗਾ ਜੀ ਇਹਦਾ ਲਹਿੰਗਾ।
ਵਰਕ ਦੇਖੋ ਸਾਰੇ ਜਾਣੇ ਤੁਸੀਂ।
ਸਾਡੇ ਕੋਲੋਂ ਹੈਂਡ ਵਰਕ ਦਾ ਜ਼ਿਆਦਾ ਹੈਗਾ ਜੀ, because ਸਾਡਾ ਜਿਹੜਾ ਆਊਟਲੈਟ ਹੈਗਾ ਆ ਸਾਰਾ ਬਾਹਰ ਵੀ ਸਾਡੇ ਕੋਲੋਂ ਹੈਂਡ ਵਰਕ ਦੀ ਹੀ ਡਿਮਾਂਡ ਆ। ਐਂਡ ਬਾਹਰ ਵਾਲੇ ਜਿਹੜੇ ਕਸਟਮਰ ਹੈਗੇ ਆ, ਉਹ ਵੀ ਦੇਖ ਲਓ, ਜੇ ਕੋਈ ਜਾਗਦੇ ਹੈਗੇ ਆ, ਉਹ ਵੀ ਮੈਨੂੰ ਡੀਐਮ ਕਰ ਸਕਦੇ ਆ, England, Canada, America, Australia, New Zealand. ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ, ਇਹਦੇ ਬਹੁਤ ਜ਼ਿਆਦਾ ਆਰਡਰਸ ਆ ਰਹੇ ਆ। ਇਹ ਸਾਰੇ ਸਾਰੀਆਂ ਬੀਬੀਆਂ ਕੰਫਿਊਜ਼ ਹੈਗੀਆਂ ਵੀ ਇਹ ਪੀਸ ਕਾਹਦੇ ਤੇ ਬਣਿਆ। ਇਹ ਪੀਸ ਪਿਓਰ ਤੇ ਬਣਿਆ ਹੋਇਆ ਜੀ। ਬਾਕੀ ਤੁਸੀਂ ਇਹਦਾ ਮੈਨੂੰ ਡੀਐਮ ਮੈਸੇਜ ਭੇਜ ਸਕਦੇ ਆ। ਦੁਪੱਟਾ ਉੱਪਰ ਰੈਡੀ ਹੋ ਰਿਹਾ ਜੀ। ਹੋਰ ਸਾਡੇ ਕੋਲ ਇਹਦੇ ਵਿੱਚ ਵੀ ਫੈਬਰਿਕ ਹੈਗੇ ਆ। ਇਹ ਮੀਨਾਕਾਰੀ ਦੇ ਵਿੱਚ ਹੈਗੇ ਆ, ਪਿਓਰ ਮੁਕੇਸ਼ ਦੇ ਉੱਪਰ। ਇਹਦੇ ਤੇ ਡਾਈਏਬਲ ਹੈਗਾ, ਕੋਈ ਵੀ ਕਲਰ ਕਰਾ ਸਕਦੇ ਆ ਤੁਸੀਂ ਹਨਾ।
ਓਕੇ।
ਸੋਹਣੇ ਕਲਰਸ ਹੈਗੇ ਆ।
ਹੂੰ
ਕਿਸੇ ਵੀ ਕਲਰ ਦਾ ਮੋਰ ਸ਼ੇਡ ਤੋਂ ਸਾਨੂੰ ਨੰਬਰ ਦੇ ਸਕਦੇ ਆ, ਕਿਸੇ ਨੇ ਵੀ ਕਸਟਮਾਈਜ਼ ਕਰਾਉਣਾ ਆਪਣਾ ਪੀਸ। ਬਾਕੀ ਤੁਸੀਂ ਸਟੋਰ ਤੇ ਆਓ, ਸਟੋਰ ਤੇ ਬਹੁਤ ਬੈਸਟ ਡੀਲਸ ਲੱਗੀਆਂ ਹੋਈਆਂ ਆ ਐਂਡ ਤੁਹਾਨੂੰ ਤੁਸੀਂ ਆਪਣੇ ਆਪ ਦੇਖ ਸਕਦੇ ਆ ਸਾਰੀਆਂ ਚੀਜ਼ਾਂ ਆ ਕੇ।
ਓਕੇ।
ਓਕੇ ਜੀ, thank you so ਮੱਚ ਅੱਜ ਦੇ ਲਈ ਇੰਨਾ ਟਕੇ, ਜਿਸ ਦਿਨ ਫੇਰ ਫ੍ਰੀ ਹੋਏ।
ਕੱਲ੍ਹ ਨੂੰ ਹੋਵਾਂਗੇ, ਕੱਲ੍ਹ ਨੂੰ ਐਗਜੀਬਿਸ਼ਨ ਲੱਗ ਜਾਣੀ ਆ, ਕਿਉਂਕਿ ਬਾਹਰ ਮੌਸਮ ਵਧੀਆ ਹੋ ਜਾਣਾ।
ਹਾਂਜੀ, ਵੈਸੇ ਰੱਬ ਦੀ ਮਿਹਰ ਨਾਲ ਹੁਣ ਵੀ ਵੈਦਰ ਠੀਕ ਹੋ ਚੱਲਿਆ।
ਕੱਲ੍ਹ ਨੂੰ ਲੱਗਣੀ ਆ ਦੁਕਾਨਾਂ। ਹੂੰ
ਹੋਪਫੁਲੀ ਸਾਡਾ ਫਾਈਵ ਟੂ ਸਿਕਸ ਸ਼ੁਰੂ ਹੋ ਜਾਵੇ ਕੰਮ। ਇੱਕ ਮੈਂ ਹੋਰ ਤੁਹਾਨੂੰ ਸੂਚਨਾ ਦੇਣੀ ਚਾਹੁੰਦੀ ਹਾਂ, ਅੱਜ ਮਹਿੰਦੀ ਦੀ ਐਗਜੀਬਿਸ਼ਨਸ ਲੱਗੀ ਹੋਈ ਆ ਸਾਡੇ ਕੋਲ, ਆਊਟਡੋਰ ਬੰਦੇ ਬੈਠੇ ਹੈਗੇ ਆ। ਮਹਿੰਦੀ ਸਾਡੀ ਪੰਜ ਸੌ ਤੋਂ ਲੈ ਕੇ ਗਿਆਰਾਂ ਹਜ਼ਾਰ ਤੱਕ ਰੇਂਜ ਹੈਗੀ ਆ। ਤੁਸੀਂ ਸਾਨੂੰ ਕਿਸੇ ਤਰ੍ਹਾਂ ਦੀ ਵੀ ਕਸਟਮਾਈਜ਼ ਕਿਹੜਾ ਵੀ ਡਿਜ਼ਾਈਨ ਦਵੋਗੇ, ਅਸੀਂ ਉਹ ਰੈਡੀ ਕਰ ਸਕਦੇ ਹਾਂ ਜੀ। Thank you ਸਾਰਿਆਂ ਨੂੰ ਸੋ ਮੱਚ, ਰਾਇਲ ਮਹਾਰਾਣੀ ਦੇ ਵੱਲੋਂ ਬਹੁਤ ਬਹੁਤ ਧੰਨਵਾਦ।
thank you ਜੀ। ਕੀ ਵੀ ਆ, ਜੇਸੀਬੀ ਲਾਈ ਵੀ ਆ।
ਆਹ ਦੇਖੋ ਜੀ, ਬਹੁਤ ਜ਼ਿਆਦਾ ਬੁਰਾ ਹਾਲ
ਸਾਡਾ ਤਾਂ ਐਗਜੀਬਿਸ਼ਨ ਸੀਗਾ ਅੱਜ, ਪਾਣੀ ਜੇਸੀਬੀ ਨਾਲ ਚੱਕ ਚੱਕ ਉਧਰ ਸਿੱਟਦੇ ਆ। ਇੱਥੇ ਲੱਗਣੀ ਸੀ ਐਗਜੀਬਿਸ਼ਨ ਅੱਜ।
ਇਹਦਾ ਬਹੁਤ ਯਾਰ ਕੰਮ ਖਰਾਬ ਹੋਇਆ ਪਿਆ।
ਇੱਧਰ ਐਗਜ਼ੀਬਿਸ਼ਨ ਲੱਗੀ ਹੋਈ ਤਾਂ
ਐ ਚੱਲ ਦੀਪੇ ਨੂੰ ਨਾਲ ਹੁਣ ਲੈ ਦੇਖਦੇ ਨਾਲ ਜਾਂਦਾ ਤੇਰੇ ਹੁਣ ਜਾਣਾ।
ਚਲੋ ਦੀਪਾ।
ਮੈਂ ਨਹੀਂ ਮੰਨਦਾ ਨਹੀਂ ਤੇਰੀ, ਮੰਨਦਾ ਨਹੀਂ ਵੀ ਤੇਰੀ ਤਾਂ
ਆ ਯਾਰ ਜੀ, ਤੂੰ ਤਾਂ ਚੱਲ।
ਨਹੀਂ ਮੰਨਦਾ। ਉਹਦੇ ਹੈਪੀ ਦਾ ਵੀ ਜੀ ਕਰਦਾ ਜਾਣ ਨੂੰ ਤਾਂ।
ਹੋਰ ਠੀਕ ਆ।
ਆਵੇ ਆਵੇ
ਦੀਪੇ ਚੱਲ।
ਚੱਲ ਉੱਚੀ ਗੋਇਆ ਯਾਰ। ਕਿਵੇਂ ਕਹਿੰਦੇ? ਠੀਕ ਆ ਠੀਕ ਆ।
ਲੈ ਕੇ ਜਾਣਾ।
ਮੰਨਦਾ ਨਹੀਂ
ਚਲੋ।
ਓ, ਨਹੀਂ ਮੰਨਦਾ ਨਹੀਂ, ਉਹ ਨਹੀਂ ਜਾਂਦਾ। ਹੂੰ ਹੈ ਨਹੀਂ ਵੀ ਆੜੀ ਤਾਂ ਕੱਚੀ ਆ ਤੇਰੀ, ਕੱਚੀ ਆੜੀ ਆ ਤੇਰੀ ਤਾਂ।
ਜਾਣਾ ਨੀ? ਜਾਣਾ ਨੀ ਮੰਮੀ ਨੇ।
ਤੂੰ ਜਾਣਾ ਜਾ।
ਮੰਮੀ ਦਾ ਵੀ ਜੀ ਕਰਦਾ।
ਆ ਜਾ,
ਹਾਂ ਚੱਲ
ਆ ਜਾ। ਓਏ ਚੱਲ ਆ ਜਾ। ਹੈ
ਲੈ ਇੱਕ ਦੂਜੇ ਕੰਨੀ ਦੇਖਦੇ ਆ। ਉਹ ਓਡਾ ਉਹਦਾ ਮੋਢਾ ਲਾਉਂਦਾ ਉਹਦਾ।
ਨਾ ਮੈਂ ਤਾਂ ਕੁਝ ਨਹੀਂ ਕਹਿੰਦੀ। ਚੱਲ ਆ ਜਾ ਦੀਦਾਰ, ਰਹਿ ਤੇਰੇ ਨਾਲ ਲੈਣਾ।
ਚੱਲ।
ਆਏ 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 ਚੱਲ ਯਾਰ ਹੁਣ ਤਾਂ ਯਾਰ
ਦੀਦਾਰ, ਤੂੰ ਇੱਥੇ ਰਹਿ ਪਾ। ਦੀਦਾਰ
ਨਹੀਂ ਚੱਲ ਦੀਪੇ।
ਚੱਲ ਵੀ ਯਾਰ ਹੁਣ ਤਾਂ ਕਿ ਬਾਹਲਾ ਕਹੀ ਜਾਂਦਾ।
ਚੱਲ ਆ ਜਾ, ਦੋ ਦਿਨ ਆ ਜਾ। ਦੋ ਦਿਨ ਕੱਲ ਨੂੰ ਆ ਜੀ।
ਪਰਸੋਂ ਨੂੰ ਮੁੜਿਆ ਹੀ ਵਾ, ਮਾੜਾ ਜਿਹਾ ਹੋਰ ਜ਼ੋਰ ਲਾ ਫੇਰ ਆਊਗੀ। ਦੋ ਚਾਰ ਪੰਪ, ਇੱਕ ਦੋ ਪੰਪਾਂ ਦੀ ਗੱਲ ਹੋਰ ਆ, ਬਸ ਨੇੜੇ ਹੀ ਆ ਕੰਮ, ਜਮਾਂ ਹੀ ਨੇੜੇ ਆ ਕੰਮ ਹੁਣ।
ਆ ਜਾ। ਮੈਂ ਕਿਹਾ ਮੈਂ ਆਪ ਤੇ ਐਡੀ ਦੂਰੋਂ ਦੋ ਦਿਨ ਆ ਗਈ, ਤੂੰ ਵੀ ਚੱਲ। ਚੱਕਦਾ ਚੱਕਦਾ ਜਾਣਗੇ।
ਪੱਬਾਂ ਤੇ ਹੋ ਚੱਲੀ ਆਏ ਬਸ।
ਨੋ ਨੋ, ਆ ਜਾ, ਆਏ ਹਾਏ
ਖਿੱਚ ਕੇ ਲੈ।
ਹਾਂ ਦਾ ਦੋ ਦੋ ਪੰਪ, ਇੱਕ ਹੋਰ ਇੱਕ ਹੋਰ ਮਾਰ ਦੇ ਬਸ, ਕਿਹੜਾ ਜਿਹਾ
ਬਾਤ।
ਆ।
ਆ ਜਾ।
ਬਸ ਇੱਕ ਇੱਕ ਕਿਹੜਾ ਜਿਹਾ ਮਾਰ ਹੋਰ।
ਨਹੀਂ ਫੇਰ ਸਹੀ, ਕੱਲ ਤੂੰ ਜਾਣਾ, ਮੈਂ ਆ ਜਾਊਂ ਇਧਰੋਂ ਸ਼ਹਿਰ।
ਲੈ ਸ਼ਹਿਰ ਕੀ ਕਰਨਾ ਵਾ, ਰਹਿਣਾ ਦਾ ਘਰੇ ਗੱਲਾਂ ਮਾਰਨੀਆਂ। ਆਥਣੇ ਕਬਜ਼ੇ ਵਾਲੀ ਨੇ ਵੀ ਆਉਣਾ ਅੱਜ।
ਨਾਨੀ ਯਾਦ ਕਰਦੀ ਆ ਮਾਸੀ।
ਨਾਨੀ ਉਹ ਹੈ ਜੀ, ਮੈਂ ਹੁਣੇ ਆਈ ਹਾਂ। ਨਾਨੀ ਕੋਈ ਨਹੀਂ ਯਾਦ ਕਰਦੀ ਮੈਨੂੰ ਹੁਣ। ਨਾਨੀ ਵਾਲੀ ਦੋ ਦਿਨ ਰਹਿੰਦੀ ਆ ਹੁਣ।
ਕਰਦੀ ਆ, ਇਹਨੂੰ ਪੁੱਛ ਕਰਦੀ ਆ ਨਾ ਯਾਦ। ਉਹਦਾ ਸਿੱਕ ਲਈ ਤੋਂ ਵੀ ਨਾਲ ਆਂਦੇ ਆ।
ਹਾਂ ਯਾਰ।
ਐਂ ਕਰੇ ਹਸ਼ ਹੈਪੀ ਸੱਚੀ।
ਕਹਿੰਦੀ ਹੈਪੀ ਆਜੂ, ਹੈਪੀ ਆਜੂ,
ਹਾਂ ਉਹੀ ਤਾਂ ਗੱਲ ਆ, ਛਿੱਕ ਬਾਅਦ ਚੋਂ ਮਾਰਦੀ ਆ, ਪਹਿਲਾਂ ਹਾ ਹਾ ਨਿਕਲਿਆ ਹੁੰਦਾ, ਜਦੋਂ ਵੱਜ ਜਾਂਦੀ ਆ ਫਿਰ ਪਾਪਾ
ਮੈਂ ਵੀ ਆ ਜਾ, ਵੀ ਆ ਜਾ ਹੁਣ। ਹਾਂ ਆ ਜਾ ਹੁਣ।
ਆਇਆ ਯਾਰ। ਇਧਰੋਂ ਜਵਾਰੀ ਬਾਬਾ ਵੀ ਪੂਰਾ ਕਾਇਮ ਹੋਇਆ ਫਿਰਦਾ, ਉਹ ਤਾਂ ਤਿਆਰ ਆ।
ਚੱਲ ਗੋਰੇ ਵਿਆਹ ਚੱਲ ਕਾਰ ਚ ਆਇਆ। ਗੋਰੇ ਆ ਜਾ।
ਨੋ ਲੈ ਲਾ ਦੀ ਜਾਵੜਾ ਚੱਲ ਤੂੰ।
ਚੱਕ ਚੱਲ ਯਾਰ ਹੁਣ ਮਿਹਨਤਾਂ ਕਰੀ ਜਾਂਦੇ ਇੰਨੇ ਬੰਦੇ ਤੇਰੀਆਂ।
ਚੱਲ ਹੁਣ। ਬੰਦ ਕਰ
ਭਾਂਡੇ ਤੇ ਧੋ ਲੈਣਾ ਤੇ ਮੇਰੀ ਚਾਹ
ਨਹੀਂ ਨਹੀਂ, ਚਲੋ ਚਲੋ।
ਲੈ ਮੈਂ ਭਾਂਡੇ ਧੋ ਲਾਂ।
ਚਾਹ ਮੇਰੀ ਚਾਹ ਜੰਮ ਗਈ ਵਿੱਚ।
ਹਲ ਹਲ ਭਾਂਡੇ ਉਹ ਲਾਓ ਕਹਿੰਦੇ ਛੇਤੀ ਛੇਤੀ।
ਲੈ ਤੇਰੇ ਮੈਂ ਭਾਂਡੇ ਧੋ ਦੇਣੀ ਆ, ਮੇਰੇ ਨਾਲ ਚੱਲ।
ਸਹੀ ਗੱਲ ਆ। ਹੋ ਗਿਆ ਤਿਆਰ ਘੁੱਲਾ ਬਾਬਾ।
ਯੈਸ।
ਯੈਸ। ਤੂੰ ਹੁਣ ਨਹਾਉਣਾ ਜਾ ਕੇ। ਆਹੋ
ਸਿਰ ਤੋਂ ਤਾਇਆ ਐਵੇਂ ਮੇਰੇ ਮੁੰਡੇ ਨੂੰ ਬਦਨਾਮ ਕਰੀ ਜਾਂਦਾ ਹੈ ਹਨਾ। ਮੈਂ ਤਾਂ ਕਾਲੇ ਤੇਲ ਲਾਣਾ।
ਨਾਤਾ ਸੀ ਅੱਜ, ਨਾਤਾ ਸੀ ਅੱਜ ਤੇਰਾ ਆ ਗੱਪ ਮਾਰੀ ਐ।
ਹਾਂ।
ਫੇਸ ਵਾਸ਼ ਕੀਤਾ ਸੀ।
ਤੇ ਤੇ ਬਾਪੂ ਰੰਗਾ ਮੁੰਡਾ।
ਕਿੱਥੇ ਖੜਾ ਕੇ ਆਏ ਹੋ ਗੱਡੀ ਤੁਸੀਂ?
ਉਹ ਸੇ ਪਿੱਛੇ।
ਬੋਲੀ ਮਗਰ ਖੜਾ ਜਾਂਦੀ। ਚੱਲ ਨਾਲ ਮਜ਼ਾ ਦੇ ਦੋ ਕੁ ਭਾਂਡੇ,
ਆ
ਭਾਂਡੇ ਤਾਂ ਆਈ
ਫੇਰ ਹੀ ਜਾਊਗੀ ਛੇਤੀ ਛੇਤੀ ਵਿਹਲੀ ਹੋ ਕੇ।
ਆਈ ਬਹਿ ਜਾ ਹੁਣ ਤੂੰ, ਕੱਪੜੇ ਨਾ ਪਾਈ ਪੂਈ।
ਹਾਈ, ਮੈਂ ਦੇਖੀ ਤੇ ਮੈਂ ਕਿਹਾ ਕੱਲ ਨੂੰ ਸ਼ਹਿਰ ਆ ਜਾਊਂਗੀ।
ਨਹੀਂ ਨਹੀਂ ਤਾਂ ਚੱਲ ਆ ਜਾ ਹੁਣ ਦੋ ਦਿਨ
ਆ ਮਾਰ ਨਹੀਂ ਕੱਢ ਕੇ ਕੁੰਡੇ ਵਾਲਾ।
ਮੁੰਡੇ ਦਾ ਮਾਲ।
ਇਹਦਾ ਓਏ ਬਾਬਾ ਬਹੁਤ ਸਵਾਦ ਬਣਾਉਂਦਾ ਹੁੰਦਾ ਇਹ ਓਏ, ਤੈਨੂੰ ਬਣਾ ਕੇ ਨਹੀਂ ਪਿਆਈ।
ਸਰਦਾਈ ਸਰਦਾਈ।
ਹਾਂ
ਜਫਾ ਜਕਾਰ ਚ ਬੈਠੇ ਚੱਲ ਕੇ।
ਚਲੋ ਕਰਾਂ ਆਜੋ।